ਗੁਰ ਜੀ ਦਾ ਕਾਲ ਸਹਾ ਕਰਾਈ ਵਾਹਿਗੁਰੂ ਜੀ ਕੀ ਫਤਿਹ ਤਿਲੰਗ ਮਹੱਲਾ ਚੌਥਾ ਘਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਸਭ ਆਏ ਹੁਕਮ ਖਸਮਾ ਹੁਕਮ ਸਭ ਵਰਤਨੀ ਜੀਵ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ ਸਭ ਆਏ ਹੁਕਮ ਖਸਮਾ ਹੋ ਇਥੇ ਵਿਸਰਾਮ ਹੈ ਹੁਕਮ ਸਭ ਵਰਤਨੀ ਸਤਿ ਸਾਹਿਬ ਸਾਚਾ ਖੇਲ ਸਭ ਹਰ ਧਣੀ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਸੱਚ ਸਾਹਿਬ ਸਾਚਾ ਖੇਲ ਇਥੇ ਵਿਸਰਾਮ ਹੈ ਸਭ ਹਰ ਧਣੀ ਸਲਾਹ ਹੋ ਸੱਚ ਸਲਾਹ ਹੋ ਸੱਚ ਸਭ ਉਪਰ ਸਲਾਹ ਹੋ ਸੱਚ ਇਥੇ ਵਿਸਰਾਮ ਸਭ ਉਪਰ ਹਰ ਧਨੀ ਸਾਲਾਹ ਹੋ ਸੱਚ ਸਭ ਉਪਰ ਹਰ ਧਨੀ ਜਿਸ 나ਹੀ ਕੋਈ ਸਰੀਕ ਕਿਸ ਲੇਖਾ ਹੋ ਗਨੀ ਰਹਾਉ ਪਉਣ ਪਾਣੀ ਧਰਤੀ ਆਕਾਸ ਘਰ ਮੰਦਰ ਹਰ ਬਣੀ ਵਿਚ ਵਰਤੈ ਨਾਨਕ ਆਪ ਝੂਠ ਕਹੋ ਕਿਆ ਗਨੀ ਤਿਲੰਗ ਮਹੱਲਾ ਚੌਥਾ ਨਿਤ નિਫਲ ਕਰਮ ਕਮਾਏ ਬਫਾਵੇ ਦੁਰਮਤੀਆ ਹਾਂਜੀ ਨਿਤ ਇਥੇ ਜਮਕ ਲਾ ਦੇਣੀ ਐ ਨਿਤ નિਫਲ ਕਰਮ ਕਮਾਏ ਇਥੇ ਵਿਸਰਾਮ ਬਫਾਵੇ ਦੁਰਮਤੀਆ ਦੁਰਮਤੀਆ ਥੋੜਾ ਜਿਹਾ ਕਸ ਕੇ ਬੋਲਨਾ ਦੁਰਮਤੀਆ ਨਹੀਂ ਕਹਿਣਾ ਜਬ ਆਣੇ ਵਾਲ ਵੰਚ ਕਰ ਝੂਠ ਤਬ ਜਾਣੈ ਜਗ ਜਿੱਤੀਆ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਜਬ ਆਣੇ ਵਾਲ ਵੰਚ ਕਰ ਝੂਠ ਯਾਨੀ ਕਰ ਪਦ ਤੇ ਠਹਿਰਾ ਦੇ ਕੇ ਝੂਠ ਪਦ ਤੇ ਵਿਸਰਾਮ ਲਾਉਣਾ ਹੈ ਜਿਹੜਾ ਵਾਲ ਵੰਚ ਪਾਠ ਹੈ ਇਹ ਵੱਖਰਾ ਹੀ ਪਾਠ ਹੈ ਸੰਬੰਧ ਜਾਂ ਵਿੱਚ ਡੈਸ਼ ਦੇ ਕੇ ਕਰਨਾ ਹੈ ਜਬ ਆਣੇ ਵਾਲ ਵੰਚ ਕਰ ਝੂਠ ਤਬ ਜਾਣਾ ਜਗ ਜਿੱਤੀਆ ਐਸਾ ਬਾਜੀ ਸਹਸਾਰ ਨਾ ਚੇਤੇ ਹਰ ਨਾਮਾ ਇਹ ਵੀ ਸਹਸਾਰ ਪਦ ਤੇ ਵਿਸਰਾਮ ਲਾਉਣਾ ਹੈ ਕੇ ਨ ਮਹਿ ਬਿਨ ਸਭ ਝੂਠ ਮੇਰੇ ਮਨ ਧਿਆਏ ਰਾਮਾ ਰਹਾਉ ਸਾਵੇਲਾ ਚੇਤਨਾ ਆਵੇ ਜਿਤ ਆਏ ਕੰਟਕ ਕਾਲ ਗਰਾਸੈ ਗਰਸਾ ਗਰਸਾ ਨਹੀਂ ਹੈ ਜਿਤ ਆਏ ਕੰਟਕ ਕਾਲ ਗਰਸਾ ਜਿਤ ਪੂਲਾ ਹੀ ਬੂਲਣਾ ਜਿਤ ਆਏ ਕੰਟਕ ਕਾਲ ਗਰਸਾ ਤਿਸ ਨਾਨਕ ਲਏ ਛਡਾਏ ਜਿਸ ਕਿਰਪਾ ਕਰ ਹਿਰਦੈ ਵਸੈ ਹਿਰਦੈ ਹਿਰਦੈ ਤਦਾਂ ਨਹੀਂ ਲਾਉਣਾ ਹਿਰਦੈ ਪੂਲਾ ਹੀ ਬੂਲਣਾ ਤਿਲੰਗ ਮਹੱਲਾ ਪੰਜਵਾ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦਿ ਖਾਕ ਨੂਰ ਕਰਦੰ ਆਲਮ ਦੁਨੀਆਏ ਇਹ ਵਿਸਰਾਮ ਖਾਕ ਨੂਰ ਕਰਦੰ ਇੱਥੇ ਵਿਸਰਾਮ ਲਾਉਣਾ ਆਲਮ ਦੁਨੀਆਏ ਅਸਮਾਨ ਜੀਵੀ ਦਰਾਖਤ ਆਬ ਪੈਦਾ ਇਸ ਖੁਦਾਏ ਏ ਅਸਮਾਨ ਜਿਮੀ ਨਹੀਂ ਕਹਿਣਾ ਹੈ ਜਿਮੀ ਬੋਲਣਾ ਹੈ ਪੂਲਾ ਤੇ ਦਰਖਤ ਨਹੀਂ ਕਹਿਣਾ ਹੈ ਦੱਦੇ ਤੋਂ ਡੈਸ਼ ਦੇ ਕੇ ਦਰਾਖਤ ਆਬ ਇਥੇ ਵਿਸਰਾਮ ਲਾ ਦੇਣਾ ਪੈਦਾਇਸ ਖੁਦਾਈ ਬੰਦੀ ਚਸਮਦੀਦੰ ਫਨਾਇ ਬੰਦੇ ਪਦ ਤੇ ਯਮਕ ਲਾ ਦੇਣੀ ਹੈ ਚਸਮਦੀਦੰ ਇਥੇ ਵਿਸਰਾਮ ਹੈ ਫਨਾਏ ਦੁਨੀਆ ਮਰਦਾਰ ਖੁਰਦਨੀ ਗਾਫਲ ਹਵਾਈ ਦੁਨੀਆ ਪਦ ਤੇ ਯਮਕ ਲਾ ਦੇਣੀ ਐ ਮਰਦਾਰ ਖੁਰਦਨੀ ਇਥੇ ਵਿਸਰਾਮ ਗਾਫਲ ਹਵਾਈ ਰਹਾਉ ਗੈਵਾਨ ਹੈਵਾਨ ਹਰਾਮ ਕੁਸਤਨੀ ਮਰਦਾਰ ਬਖੁਰਾਈ ਗੈਵਾਨ ਹੈਵਾਨ ਹਰਾਮ ਕੁਸਤਨੀ ਇਥੇ ਵਿਸਰਾਮ ਲਾ ਦਿੰਨੇ ਮਰਦਾਰ ਬਖੂਰਾਏ ਦਿਲ ਕਬਜ ਕਬਜਾ ਕਾਦਰੂ ਦੋਜਕ ਸਜਾਏ ਵਲੀ ਨਿਆਮਤ ਬਿਰਾਦਰਾ ਦਰਬਾਰ ਮਿਲਖ ਖਾਨਾਏ ਵਲੀ ਨਿਆਮਤ ਬਿਰਾਦਰਾ ਇਥੇ ਵਿਸਰਾਮ ਹੈ ਦਰਬਾਰ ਮਿਲਖ ਕਕੇ ਨਾਲ ਬੋਲਣਾ ਮਿਲਖ ਖਾਨੀ ਕਹਿ ਦੇਣਾ दरबार मिलक खानाए जाव अजराइल बस्तनी तब चेकारे विदाई जब अजराइल बस्तनी अजराइल नहीं कहना अजराइल बोलना है बस्तनी पद विश्राम है तब इथे यमक ला देनी है चेकारे विदाई हवाल मालूम कर पाक अल्लाह हवाल मालूम नहीं कहना मालूम उच्चारण करना हवाल हवाल मालूम कर करदंग विश्राम पाक अल्लाह थोड़ा जा कसके बोलना अल्लाह नहीं कहना है भग नानक अरदास ਇਬਗੋ ਨਹੀਂ ਕਹਿਣਾ ਬੁਗੋ ਪੁਲਾਈ ਉਚਾਰਨ ਕਰਨਾ ਬੁਗੋ ਨਾਨਕ ਅਰਦਾਸ ਪੀਸ ਦਰਬੇਸ ਬੰਦਾਹ ਤਿਲੰਗ ਤਿਲੰਗ ਘਰ ਦੂਜਾ ਮਹੱਲਾ ਪੰਜਵਾ ਤੁੱਦ ਬਿਨ ਦੂਜਾ ਨਾਹੀ ਕੋਏ ਤੂ ਕਰਤਾਰ ਕਰਹ ਸੋ ਹੋਏ ਤੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਾਪ ਨਾਨਕ ਏਕ ਸਦਾ ਸਦਾ ਇਥੇ ਵੀ ਸ਼ਾਮ ਜਾਪ ਨਾਨਕ ਏਕ ਸਦਾ ਸਦਾ ਜਾਪ ਨਾਨਕ ਏਕ ਸਭ ਉਪਰ ਪਾਰ ਬ੍ਰਹਮ ਦਾ ਤਾਰ ਹਾਂਜੀ ਤੇਰੀ ਟੇਕ ਤੇਰਾ ਆਧਾਰ ਰਹਾਉ ਹੈ ਤੂੰ ਹੈ ਤੂੰ ਹੋ ਮਨਹਾਰ ਹਾਂਜੀ ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਕਈ ਪਾਠੀ ਸਿੰਘਾਂ ਦੇ ਮਖਿਚੋਂ ਸੁਣਿਆ ਉਹ ਇਸ ਤਰ੍ਹਾਂ ਕਹਿੰਦੇ ਹੈ ਹੈ ਤੂੰ ਹੈ ਤੂੰ ਹੋ ਵਨਹਾਰ ਹੈ ਤੂੰ ਹੈ ਤੂੰ ਹੋ ਗੱਟੇ ਬੋਲਣਾ ਇਥੇ ਵਿਸਰਾਮ ਹੈ ਹੈ ਤੂੰ ਹੈ ਤੂੰ ਹੋ ਵਨਹਾਰ ਅਗਮ ਅਗਾਦ ਪੂਜ ਆਪਾਰ ਜੋ ਤੁਧ ਸੇਵਹਿ ਤੈਨ ਭਉ ਦੁਖ ਨਾਹਿ ਗੌਰ ਪ੍ਰਸਾਦ ਨਾਨਕ ਗੁਣ ਗਾਹਿ ਜੋ ਦੀਸੈ ਸੋ ਤੇਰਾ ਰੂਪ ਗੁਣ ਨਿਧਾਨ ਗੋਵਿੰਦ ਅਨੂਪ ਸਿਮਰ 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 ਜਨ ਸੋਏ ਸਿਬਸ ਹਾਂਜੀ ਸਿਮਰ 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 ਜਨ ਸੋਏ ਨਾਨਕ ਕਰਮ ਪ੍ਰਾਪਤ ਹੋਏ ਜਿਨ ਜਪਿਆ ਤਿਸ ਕਾ ਬਲਹਾਰ ਤਿਸ ਕੈ ਸੰਗ ਤਰੈ ਸੰਸਾਰ ਕਹ ਨਾਨਕ ਪ੍ਰਭ ਲੋਚਾ ਪੂਰ ਸੰਤ ਜਨਾ ਕੀ ਬਾਚਾਉ ਤੂਰ ਤਿਲੰਗ ਮਹੱਲਾ ਪੰਜਵਾ ਘਰ ਤੀਜਾ ਮਿਹਰਵਾਨ ਸਾਹਿਬ ਮਿਹਰਵਾਨ ਮਿਹਰਵਾਨ ਲਾ ਨਾਲ ਨਹੀਂ ਬੋਲਣਾ ਸਿਆਰੀ ਨਾਲ ਬੋਲਣਾ ਛੀਤੀ ਮਿਹਰਵਾਨ ਇਥੇ ਵਿਸਰਾਮ ਹੈ ਸਾਹਿਬ ਮਿਹਰਵਾਨ ਮਿਹਰਵਾਨ ਸਾਹਿਬ ਮਿਹਰਵਾਨ ਸਾਹਿਬ ਮੇਰਾ ਮਿਹਰਵਾਨ ਸਾਹਿਬ ਮੇਰਾ ਮਿਹਰਵਾਨ ਜੀ ਸਗਲ ਕਾ ਦੇ ਦਾਨ ਦੇ ਯਈਆ ਲਾ ਦੰਨਾ ਤੂੰ ਦੇ ਜੀ ਸਗਲ ਕਾ ਦੇ ਦਾਨ ਰਹਾ ਤੂੰ ਕਾਹੇ ਡੋਲਹ ਪ੍ਰਾਨੀਆ ਤੁਧ ਰਾਖੇਗਾ ਸਿਰਜਣਹਾਰ ਜਿਨ ਪਦਾਇਸ ਤੂ ਕੀਆ ਸੋਈ ਦੇ ਅਧਾਰ ਸੋਈ ਦੇ ਆਧਾਰ ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ ਜਿਨ ਪੁਲਾ ਹੀ ਬੋਲਨਾ ਘਾਟ ਘਾਟ ਮਾਲਕ ਦਿਲਾ ਕਾ ਸੱਚਾ ਪਰਵਦਗਾਰ ਕੁਦਰਤ ਕੀ ਮਨਾ ਜਾਣੀ ਐ ਵੱਡਾ ਵੇ ਪ੍ਰਵਾਹ ਵੱਡਾ ਵੇ ਪ੍ਰਵਾਹ ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮਹਸਾਹ ਤੂ ਸਮਰਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ ਰਹਿਮ ਤੇਰੀ ਸੁਖ ਪਾਇਆ ਸਦਾ ਇਥੇ ਵਿਸਰਾਮ ਲਾਉਣਾ ਨਾਨਕ ਕੀ ਅਰਦਾਸ ਸਦਾ ਦਿਲ ਦੀ ਜੀਵਨ ਉਹ ਜਿਸ ਸਦਾ ਪਾਦਤੀ ਵਿਸਰਾਮ ਠੀਕ ਹੈ ਉਹ ਜਿਸ ਦੇਹਲੀ ਦੀਪਕ ਹੈ ਪਰ ਵਿਸਰਾਮ ਇੱਥੇ ਹੀ ਸੰਪਰਦਾ ਚ ਲਵਾਇਆ ਜਾਂਦਾ ਕਰ ਬੰਦੇ ਤੂੰ ਬੰਦਗੀ ਤੂੰ ਬੰਦਗੀ ਨਹੀਂ ਕਹਿਣਾ ਕਰ ਬੰਦੇ ਤੂੰ ਬੰਦਗੀ ਇੱਥੇ ਵਿਸਰਾਮ ਜਿੱਚਰ ਘਟ ਮੈਂ ਸਾਹ ਕਰ ਬੰਦੇ ਤੂੰ ਹੂੰ ਬੰਦਗੀ ਤਿਲੰਗ ਮਹੱਲਾ ਪੰਜਵਾ ਘਰ ਤੀਜਾ ਕਰਤੇ ਕੁਦਰਤੀ ਮੁਸਤਾਕ ਕਰਤੀ ਪਦ ਤੇ ਵਿਸਰਾਮ ਲਾਗਨ ਦੀਨ ਦੁਨੀਆ ਇਕ ਤੂੰ ਹੀ ਸਭ ਖਲਕ ਹੀ ਤੇ پاک ਦੀਨ ਦੁਨੀਆ ਇਕ ਤੂੰ ਹੀ ਇੱਥੇ ਵਿਸਰਾਮ ਸਭ ਖਲਕ ਹੀ ਤੇ ਹੀਤੇ ਇਕੱਠਾ ਨਹੀਂ ਗਏ ਤੇ ਨਾ پاک ਰਹਾਉ ਖੇਨ ਮਾਹਿ ਥਾਪ ਉਥਾਪ ਦਾ ਆ ਚਰਜ ਤੇਰੇ ਰੂਪ ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ ਖੁਦ ਖਸਮ ਖਲਕ ਜਹਾਨ ਅੱਲਾ ਹੈ ਮਿਹਰਵਾਨ ਖੁਦਾਏ ਇਸ ਸ਼ਾਂਤ ਧਿਆਨ ਨਾਲ ਲਾਉਣਾ ਖੁਦ ਬੋਲਣਾ ਖੁਦ ਨਹੀਂ ਕਹਿਣਾ ਖੁਦ ਖਸਮ ਇਥੇ ਠਮਕ ਖਲਕ ਜਹਾਨ ਅੱਲਾ ਇਥੇ ਵਿਸਰਾਮ ਮਿਹਰਵਾਨ ਖੁਦਾਏ दिन स रैन जे तुद आराधे दिन स रैन जे तुद आराधे सो क्यों दोजक जक जाए सो पद ते यम खिला अजराई लियार बंदे जिस तेरा आधार गुण है उसके सगल आफू गुण हाँ जी गुण है उसके ਗੁਨ ਹੈ ਥੋੜਾ ਜਿਹਾ ਭਾਰਾ ਬੂਲ ਗੁਨ ਹੈ ਉਸ ਕੀ ਸਗਲ ਆਫੂ ਇਥੇ ਵਿਸਰਾਮ ਹੈ ਤੇਰੇ ਜਨ ਦੇਖ ਹੈ ਦੀਦਾਰ ਦੁਨੀਆ ਚੀਜ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਮ ਦੁਨੀਆ ਚੀਜ ਫਿਲਹਾਲ ਸਗਲੇ ਇਥੇ ਵਿਸਰਾਮ ਸੱਚ ਸੁਖ ਤੇਰਾ ਨਾਮ ਗੁਰ ਮਿਲ ਨਾਨਕ ਬੂਝਿਆ ਸਦਾ ਏਕ ਸੁ ਗਾਉ ਇਹ ਏਕ ਸੁ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ ਦੂਸਰਾ ਇੱਕ ਹੈ ਗੁਰ ਮਿਲ ਨਾਨਕ ਬੂਝਿਆ ਸਦਾ ਏਕ ਸੁ ਗਾਉ ਤਿਲੰਗ ਮਹੱਲਾ ਪੰਜਵਾ ਮੀਰਾਦਾਨ मीरा दान दिल सोच जी मीरा रारे दे कन्ने ਉਤੇ ਬਿੰਦੀ ਐ मीरा दाना ਇਥੇ ਵਿਸਰਾਮ ਦਿਲ ਸੋਚ ਮੁਹੱਬਤੇ ਮਨ ਤਨ ਬਸੈ ਸਤ ਸਾਹ ਬੰਦੀ ਮੋਚ ਜਿਸ ਨੂੰ ਮੁਹੱਬਤੇ ਹੀ ਉਚਾਰਨ ਕਰਨਾ ਮੁਹੱਬਤੇ ਨਹੀਂ ਕਹਿਣਾ ਮੁਹੱਬਤੇ ਮਨ ਤਨ ਬਸੈ ਸੱਚ ਸਾਹ ਬੰਦੀ ਮੋਚ ਰਹਾਓ ਦੀਦ ਨੇ ਦੀਦਾਰ ਸਾਹਿਬ ਦੀਦ ਨੇ ਦੀਦਾਰ ਸਾਹਿਬ ਦੀਦ ਨੇ ਇਹ ਇੱਥੇ ਯਮਕ ਲਾ ਦਨੀ ਹੈ ਦੀਦਾਰ ਸਾਹਿਬ ਦੀਦ ਨੇ ਦੀਦਾਰ ਸਾਹਿਬ ਕਾਸ਼ ਨਹੀਂ ਇਸ ਕਾ ਮੂਲ پاک ਪਰਵਤਗਾਰ ਤੂੰ ਖੋਦ ਖਸਮ ਵੱਡਾ ਅਤੂਲ ਤੂੰ ਪਦ ਤੇ ਹੀ ਵਿਸਰਾਮ ਲਾਉਣਾ ਹੈ ਦਸਤਗੀਰੀ ਦੇਹ ਦਿਲਾਵਰ ਤੂੰ ਹੀ ਤੂੰ ਹੀ ਏਕ ਕਰਤਾਰ ਕੁਦਰਤ ਕਰਨ ਖਾਲਕ ਕਰਤਾਰ ਪਦ ਤੇ ਯਮਕ ਲਾ ਦਨੀ ਹੈ ਕਰਤਾਰ ਕੁਦਰਤ ਕਰਨ ਖਾਲਕ ਕਰਤਾਰ ਕੁਦਰਤ ਕਰਨ ਖਾਲਕ ਨਾਨਕ ਤੇਰੀ ਟੇਕ ਤੇ ਲੰਗ ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਜੇਨ ਕੀਆ ਤੈਨ ਦੇਖਿਆ ਕਿਆ ਕਹੀਐ ਰੇ ਭਾਈ ਕਿਆ ਕਹੀਐ ਰੇ ਭਾਈ ਆਪੇ ਜਾਣ ਕਰੇ ਆਪ ਜੇਨਵਾੜੀ ਹੈ ਲਾਈ ਜੇਨਵਾੜੀ ਹੈ ਲਾਈ ਰਾਏ ਸਾ ਪਿਆਰੇ ਕਾ ਰਾਏ ਸਾ ਜੇਤ ਸਦਾ ਸੁਖ ਹੋਈ ਰਾਏ ਸਾ ਪਿਆਰੇ ਕਾ ਰਾਏ ਸਾ ਇਥੇ ਵਿਸਰਾਮ ਲੱਗੇਗਾ ਜੇਤ ਇਥੇ ਯਮਕ ਲਾਦਨੀ ਜਿਤ ਨਹੀਂ ਗੈਣਾ ਜੇਤ ਸਦਾ ਸੁਖ ਹੋਈ ਰਹਾਉ ਜੇਨ ਰੰਗ ਕੰਤ ਨਾ 라ਵੇ ਆ ਸਾ ਪੱਛੂ ਰੇ ਤਾਣੀ ਹਾਂ ਵੱਖਰੇ ਹੀ ਪਾਠ ਸਾ ਪੱਛੂ ਰੇ ਤਾਣੀ ਹਾਤ ਪਛੋੜਾ ਸਿਰ ਤੁਣੈ ਜਬ ਰੈਣ ਵਿਹਾਣੀ ਪਛੋਤਾਵਾ ਨਾਮਿਲ ਜਦ ਚੂਕੇਗੀ ਸਾਰੀ ਤਾ ਫਿਰ ਪਿਆਰਾ 라ਵੀ ਐ ਜਬ ਆਵੇਗੀ ਵਾਰੀ ਕੰਤ ਲੀਆ ਸੋਹਾਗਣੀ ਮੈਂ ਤੇ ਵਧਵੀ ਏ ਜਿ ਕੰਤ ਲੀਆ ਸੁਹਾਗਣੀ ਇਥੇ ਵਿਸਰਾਮ ਮੈਂ ਤੇ ਵਧਵੀ ਏਹ ਸੇ ਗਣ ਮੁਝੈ ਨਾ ਆਵਨੀ ਮੁਝੈ ਨਾ ਸੇ ਗੁਣ ਮੁਝੈ ਨਾ ਆਵਨੀ ਕਹਿ ਜੀ ਦੋਸ ਤਰੇ ਜਿਨੀ ਸਖੀ ਸਹਰਾ ਆਵਿਆ ਤਿਨ ਪੁੱਛੋਗੀ ਜਾਏ ਪੁੱਛੋ ਨਹੀਂ ਕਹਿਣਾ ਪੁੱਛਾਓ ਤਿਨ ਪੁੱਛਾਓਗੀ ਜਾਏ ਤੈਨ ਪੁੱਛੋ ਗਈ ਜਾਏ ਪਾਏ ਲਗਾਓ ਬੇਨਤੀ ਕਰੋ ਲੇਓਗੀ ਪੰਥ ਬਤਾਏ ਲੇਓਗੀ ਲੇਓਗੀ ਪੰਥ ਬਤਾਏ ਖੁੱਲੇ ਮੂੰਹ ਬਲਾਨੀ ਲਾਣਾ ਬੰਦ ਮੂੰਹ ਲੇਓਗੀ ਪੰਥ ਬਤਾਏ ਹੁਕਮ ਪਛਾਣ ਨਾਨਕਾ ਭਉ ਚੰਦਨ ਲਾਵੈ ਗੁਣ ਕਾਮਣ ਕਾਮਣ ਕਰੈ ਤਉ ਪਿਆਰੇ ਕੋ ਪਾਵੇ ਜੋ ਦਿਲ ਮਿਲਿਆ ਸੋ ਮੇਲ ਰਹਿਆ ਮਿਲਿਆ ਕਹੀ ਐ ਰੇ ਸੋਈ ਜੇ ਬਹੁ ਤੇਰਾ ਲੋਤੀ ਐ ਬਾਤੀ ਮੇਲ ਨਾ ਹੋਈ ਧਾਤ ਮਿਲੈ ਫੁਣ ਧਾਤ ਕੋ ਲਿਵ ਲਿਵਾ ਕੋ ਧਾਵੈ ਲਿਵ ਲਿਵਾ ਕੋ ਧਾਵੈ ਗੁਰ ਪ੍ਰਸਾਦੀ ਜਾਣੀ ਐ ਤੋ ਅਨੁਭਵ ਪਾਵੇ ਪਾਨਾ ਵਾੜੀ ਹੋਏ ਘਰ ਖਰਸਰ ਨਾ ਜਾਣਾ ਪਾਨਾ ਵਾੜੀ ਹੋਏ ਘਰ ਘਰ ਇਥੇ ਵਿਸਰਾਮ ਹੈ ਖਰਸਰ ਨਾ ਜਾਣਾ ਖਰ ਪਾਤੀ ਜਮ ਖਲਾ ਦੇਣੀ ਪਾਨਾ ਵਾੜੀ ਹੋਏ ਘਰ ਖਰਸਰ ਨਾ ਜਾਣਾ ਰਸੀਆ ਹੋਵੇ ਮੁਸਕ ਕਾ ਤਾਬ ਫੂਲ ਪਛਾਣਾ ਮੁਸਕ ਦੋਵੇਂ ਕੱਕੇ ਬੋਲਨੇ ਆਮ ਕਈ ਵਾਰ ਇੱਕ ਕੱਕਾ ਰਹਿ ਜਾਂਦਾ ਹੈ ਮੁਸਕਾ ਬੋਲ ਜਾਂਦੇ ਹਨ ਰਸੀਆ ਹੋਵੈ ਮੁਸਕ ਕਾ ਇਥੇ ਇਸ ਕਾਮ ਤਾਬ ਫੂਲ ਪਛਾਣਾ ਆਪਿਓ ਪੀਵੈ ਜੋ ਨਾਨਕਾ ਤਪਿਓ ਭ੍ਰਮ ਭ੍ਰਮ ਸਮਾਵੈ ਸਹਜੇ ਸਹਜੇ ਮਿਲ ਰਹਿ ਅਮਰਾ ਪਦ ਪਾਵੈ ਅਮਰਾ ਪਦ ਪਾਵੈ ਸਿਰ ਸਹਜ ਪਾਠ ਸੇਵਾ ਸਿਰ ਸਹਜ ਪਾਠ ਸੇਵਾ